ਸਥਾਨ ਹੈ ਨਿਰਮਲ ਪੰਚਾਇਤੀ ਅਖਾੜਾ, ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਹੈ ਧਵਜਾ, ਜਿਹਨੂੰ ਨਿਸ਼ਾਨ ਸਾਹਿਬ ਹੈ, ਉਹ ਇੱਥੇ ਹੀ ਇੱਕ ਅਖਾੜੇ ਦੇ ਵਿੱਚ ਹੈ।
ਇਹ ਇਹਨਾਂ ਨੂੰ ਧਜਾ ਕਹਿੰਦੇ ਆ, ਜਿਵੇਂ ਆਪਣਾ ਨਿਸ਼ਾਨ ਹੁੰਦਾ ਆ, ਸਾਰਿਆਂ ਦੀਆਂ ਆਪੋ ਆਪਣੀਆਂ ਧਜਾ ਆ। ਇਹਦੇ ਵਿੱਚ ਵੀ ਖੰਡੇ ਬਣੇ ਆ, ਕਿਰਪਾਨਾਂ ਬਣੀਆਂ, ਇਹ ਸਭ ਤੋਂ ਅੱਗੇ ਚੱਲਦੀਆਂ ਵਾ। ਤੇ ਜਿਹੜੇ ਮੇਲਾ ਅਧਿਕਾਰੀ, ਉੱਚ ਅਧਿਕਾਰੀ ਲੋਕ ਆ, ਉਹ ਸਾਰੇ ਉੱਥੇ ਖੜੇ ਹੁੰਦੇ ਆ। ਜਿਹੜਾ ਵੀ ਜਾਂਦਾ ਆ ਅਖਾੜਾ, ਉਹਦਾ ਸਨਮਾਨ ਕਰਦੇ ਆ ਤੇ ਸਭ ਤੋਂ ਪਹਿਲਾਂ ਉਹ ਮਾਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚੜਾਉਂਦੇ ਆ, ਮੇਲੇ ਦੇ ਮੇਨ ਜਿਹੜੇ ਉੱਚ ਅਧਿਕਾਰੀ ਆ।
ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਇੱਥੇ ਆਪ ਜੋ ਹੈ ਗੁਰੂ ਤੇਗ ਬਹਾਦਰ ਸਾਹਿਬ ਐਸਾ ਸਥਾਨ ਤੇ ਆਏ ਹੈ, ਛੇ ਮਹੀਨੇ ਰਹੇ ਹੈ। ਮਾਘ ਦਾ ਮਹੀਨਾ ਹੈ ਇਹ ਪੂਰਾ, ਉਹ ਇੱਥੇ ਜੋ ਬਲਕਿ ਕਲਪਵਾਸ ਕਹਿੰਦੇ ਇੱਕ ਮਹੀਨੇ ਤੇ ਦੋ ਮਹੀਨੇ ਨੂੰ, ਤੇ ਉਹ ਤਾਂ ਛੇ ਮਹੀਨੇ ਰਹੇ ਇੱਥੇ।
ਜਦੋਂ ਨਿਰਮਲੀ ਪੰਚਾਇਤੀ ਅਖਾੜਾ ਸ਼ਾਹੀ ਇਸ਼ਨਾਨ ਕਰਦਾ ਤਾਂ ਉਹਦੀ ਮਹੱਤਤਾ ਕੀ ਹੈ, ਇਹ ਦੇਖ ਸਕਦੇ ਹੋ। ਰਥ ਜਿਹੜੇ ਹੈਗੇ ਨੇ ਪਏ ਹੋਏ ਨੇ ਇਹ
ਇਹਨੂੰ ਹੌਦਾ ਕਹਿੰਦੇ ਆ, ਇਹਨੂੰ ਕਹਿੰਦੇ ਆ ਹੌਦਾ।
ਜੀ। ਹਾਂ
ਜਿਵੇਂ ਪਹਿਲਾਂ ਰਾਜੇ ਲੋਕ ਜਾਂਦੇ ਹੁੰਦੇ ਨਾ, ਸ਼ਾਹੀ ਸਮਾਨ ਹੁੰਦਾ ਸੀ ਉਹਨਾਂ ਕੋਲ, ਤਾਂ ਹੀ ਸ਼ਾਹੀ ਇਸ਼ਨਾਨ ਕਹਿੰਦੇ ਆ ਨਾ ਵੀ ਸਾਰੇ ਅਖਾੜੇ ਸ਼ਾਹੀ ਰਿਵਾਜ ਨਾਲ ਜਾਂਦੇ ਆ।
ਹੂੰ
ਆਹ ਰਾਜਿਆਂ ਕੋਲੇ ਸਮਾਨ ਹੁੰਦਾ ਸੀ ਤੇ ਰਾਜੇ ਲੋਕਾਂ ਨੇ ਅਖਾੜੇ ਦੀ ਸਥਾਪਨਾ ਕੀਤੀ ਤੇ ਉਹਨਾਂ ਸ਼ਾਹੀ ਠਾਠ ਬਣਾ ਕੇ ਦਿੱਤਾ।
ਹੂੰ ਇਹ ਇਹ ਅੱਗੇ ਬਾਬਾ ਜੀ ਆ ਅਸੀਂ ਦੇਖ ਰਹੇ ਸ਼ੇਰ ਦੀਆਂ ਜਿਹੜੀਆਂ ਹੈਗੀਆਂ ਉਹ ਪੂਰਾ ਲਾਇਆ ਹੋਇਆ ਜੀ।
ਹਾਂ, ਮਤਲਬ ਸ਼ਾਹੀ, ਜਿਵੇਂ ਸ਼ਾਹੀ ਲੋਕ ਜਾਂਦੇ ਹੁੰਦੇ ਸੀ ਨਾ, ਰਾਜੇ ਲੋਕ ਉਸ ਤਰ੍ਹਾਂ ਆ।
ਹਾਂ
ਇਹ ਜਿਹੜੇ ਆ ਚਾਂਦੀ ਦੇ ਆ, ਤੇ ਮੈਂ ਇੱਕ ਦਰਸ਼ਨ ਕਰਾਉਣਾ ਆਪ ਜੀ ਨੂੰ।
ਜੀ।
ਦਾ ਹੌਦਾ ਆ, ਇਹ ਸੋਨੇ ਦਾ ਆ। ਇਹਦੇ ਵਿੱਚ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਬਿਰਾਜਮਾਨ ਹੁੰਦੇ ਆ।
ਇਹ ਸਾਰਾ ਸੋਨੇ ਦਾ ਬਣਿਆ ਜੀ।
ਹਾਂਜੀ, ਆਹ ਸਭ ਉੱਤੇ ਸੋਨਾ ਹੀ ਆ ਜੀ ਜਿੰਨਾ ਹੈਗਾ।
ਤਾਂ ਨਿਰਮਲੀ ਅਖਾੜਾ ਜੇ ਹੈਗਾ ਜਦੋਂ ਉਹ ਜਾਂਦਾ ਜੀ ਆਪਣਾ ਸ਼ਾਹੀ ਇਸ਼ਨਾਨ ਮਹਾਂਕੁੰਭ ਦੇ ਵਿੱਚ ਕਰਨਾ, ਇਹ ਹੌਦਾ ਜੀ ਜਿਹਦੇ ਵਿੱਚ ਗੁਰੂ ਮਹਾਰਾਜ ਸਾਹਿਬ ਦੀ ਪਾਲਕੀ ਸਵਾਰ ਹੁੰਦੀ ਹੈ।
ਅੱਗੇ ਅੱਗੇ ਆਪ ਜੀ ਨੂੰ ਲੰਘਾ ਦੇਣਾ।
ਜਦੋਂ ਮਹਾਂਕੁੰਭ ਦੇ ਦਰਸ਼ਨ ਦੀਦਾਰੇ ਕੀਤੇ ਜਾਂਦੇ ਹਨ ਤਾਂ ਇਹ ਪਾਲਕੀ ਜਿਸ ਦੇ ਵਿੱਚ ਆਉਂਦੀ ਹੈ, ਹੌਦਾ ਰਥ ਹੈ, ਵੈਸੇ ਇਹਨੂੰ ਹੌਦਾ ਕਿਹਾ ਜਾਂਦਾ। ਇੱਥੇ ਤੁਸੀਂ ਦੇਖੋ ਸ਼ੇਰ ਦਾ ਜਿਹੜਾ ਹੈਗਾ ਉਹ ਅੱਗੇ ਜਿਹੜਾ ਹੈਗਾ ਚਿਹਰਾ, ਔਰ ਇੱਧਰ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਪਹਿਲੇ ਸਮੇਂ ਰਾਜੇ ਮਹਾਰਾਜੇ ਸਾਹਮਣੇ ਜਿਹੜੀ ਫੌਜ ਜਾਂਦੀ ਸੀਗੀ, ਉਸੇ ਤਰੀਕੇ ਦੇ ਨਾਲ ਇੱਕ ਸਤਿਕਾਰ ਦੇ ਵਜੋਂ ਜਿਹੜਾ ਹੈਗਾ ਪੂਰਾ ਇਹ ਤਿਆਰ ਕੀਤਾ ਗਿਆ।
ਇਹ ਦੇਖੋ, ਇਹ ਆਪਣੀ ਨਿਸ਼ਾਨੀ ਹੈ ਇਹ ਵਾਲੀ, ਦੇਖੋ ਖੰਡਾ।
ਔਰ ਤਾਂ ਇਹ ਇਹ ਖੰਡਾ ਜਿਹੜਾ ਹੈਗਾ ਇਸ ਤੇ ਜਿਹੜਾ ਹੈਗਾ ਉਹ ਬਣਾਇਆ ਗਿਆ, ਔਰ ਇਹ ਪੂਰਾ ਦਾ ਪੂਰਾ ਜਿਹੜਾ ਹੈਗਾ ਜਿਹੜਾ ਹੈਗਾ ਇਹ ਇਹ ਸੋਨੇ ਦੇ ਵਿੱਚ ਬਣਿਆ ਹੋਇਆ ਸੋਨੇ ਦਾ, ਉੱਪਰ ਸਾਰੀ ਜਿਹੜੀ ਕਿ ਸੋਨੇ ਦੀ ਪਰਤ ਹੈ ਔਰ ਇਸ ਦੀ ਕੀਮਤ ਦਾ ਅੰਦਾਜ਼ਾ ਤੁਸੀਂ ਇਸ ਤੋਂ ਲਗਾ ਸਕਦੇ ਹੋ ਕਿ ਇਹਦੀ ਕਰੋੜਾਂ ਰੁਪਏ ਦੀ ਇਸ ਦੀ ਕੀਮਤ ਹੋਵੇਗੀ। ਔਰ ਇਹ ਪੂਰਾ ਸੋਨੇ ਦੇ ਵਿੱਚ ਹੈ, ਜਿਹੜਾ ਮਹਾਂਕੁੰਭ ਦੇ ਵਿੱਚ ਜਦੋਂ ਗੁਰੂ ਮਹਾਰਾਜ ਸਾਹਿਬ ਦੀ ਸਵਾਰੀ ਜਾਂਦੀ ਹੈ ਮਹਾਂਕੁੰਭ ਦੇ ਵਿੱਚ, ਸੰਪਰਦਾ ਜਿਹੜੀ ਹੈਗੀ ਹੈ ਨਿਰਮਲ ਸੰਪਰਦਾ ਜਦੋਂ ਇਸ਼ਨਾਨ ਕਰਦੀ ਹੈ, ਸ਼ਾਹੀ ਇਸ਼ਨਾਨ ਕਰਦੀ ਹੈ, ਤਾਂ ਉਸ ਸਮੇਂ ਗੁਰੂ ਮਹਾਰਾਜ ਸਾਹਿਬ ਦੀ ਪਾਲਕੀ ਇਸ ਦੇ ਵਿੱਚ ਸਵਾਰ ਹੁੰਦੀ ਹੈ। ਇਹ ਪਾਲਕੀ ਜਿਹੜੀ ਹੈਗੀ ਆ,
ਇਹ ਪਾਲਕੀ ਦੇ ਵਿੱਚ ਫੋਟੋ ਗੁਰੂ ਨਾਨਕ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਫੋਟੋ।
ਇਹ ਇਹ ਗੁਰੂ ਮਹਾਰਾਜ ਸਾਹਿਬ ਦਾ ਸਰੂਪ ਇਸ ਪਾਲਕੀ ਦੇ ਵਿੱਚ ਸਵਾਰ ਹੁੰਦਾ। ਉਸ ਹੌਦੇ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਦੇ ਪਾਲਕੀ ਨੂੰ ਲੈ ਕੇ ਜਾਇਆ ਜਾਂਦਾ। ਇਹ ਪਾਲਕੀ ਆ ਔਰ ਪੂਰਾ ਜਿਹੜਾ ਹੌਦਾ ਜਿਹੜਾ ਹੈਗਾ ਉਹ ਸੋਨੇ ਦਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਹਦੇ ਵਿੱਚ ਕਲਾਕ੍ਰਿਤੀ ਕੀਤੀ ਗਈ ਹੈ। ਇਹ ਪਿੱਛੇ ਦੇਖ ਸਕਦੇ ਪੂਰੀ ਕਲਾਕ੍ਰਿਤੀ ਜਿਹੜੀ ਹੈਗੀ ਆ ਉਹ ਸੋਨੇ ਦੀ ਜਿਹੜੀ ਹੈਗੀ ਆ ਇੱਥੇ ਕੀਤੀ ਗਈ ਹੈ। ਇਹ ਪੂਰਾ ਸੋਨੇ ਦੀ ਜਿਹੜੀ ਹੈਗੀ ਕਲਾ
ਅੱਜ ਤੋਂ ਪੰਜਾਹ ਸਾਲ ਪਹਿਲਾਂ ਇਹਨੂੰ ਹਾਥੀ ਤੇ ਸਜਾ ਕੇ ਤੇ ਗੁਰੂ ਸਾਹਿਬ ਨੂੰ ਹਾਥੀ ਤੇ ਰੱਖਦੇ ਲੈ ਕੇ ਜਾਂਦੇ ਸੀ।
ਜੀ।
ਪਹਿਲਾਂ ਇਹਨੂੰ ਹਾਥੀ ਤੇ ਸਜਾਇਆ ਜਾਂਦਾ ਸੀ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਿਰਾਜਮਾਨ ਕਰਕੇ ਤੇ ਸਭ ਤੋਂ ਅੱਗੇ ਹਾਥੀ ਗੁਰੂ ਗ੍ਰੰਥ ਸਾਹਿਬ ਵਾਲਾ ਹੁੰਦਾ ਸੀ ਤੇ ਉਹਦੇ ਪਿੱਛੇ ਮਹਾਂਪੁਰਖ ਵੀ ਹਾਥੀ ਤੇ ਆਹ ਚੀਜ਼ਾਂ ਸੱਜ ਕੇ ਤੇ ਮਹਾਂਪੁਰਖ ਵੀ ਬੈਠਦੇ ਸੀ।
ਹੂੰ ਜੀ
ਕਿਉਂਕਿ ਆਪਣੇ ਇਸ਼ਟ ਦਾ ਸਭ ਤੋਂ ਵੱਡਾ ਜਿਹੜਾ ਸਨਮਾਨ ਦਿਖਾਇਆ ਜਾਂਦਾ ਵਾ ਵੀ ਅਸੀਂ ਕਿੰਨਾ ਸਨਮਾਨ ਕਰਦੇ ਹਾਂ ਆਪਣੇ ਇਸ਼ਟ ਨੂੰ, ਅਸੀਂ ਕਿੰਨਾ ਉੱਚਾ ਸਮਝਦੇ ਹਾਂ।
ਹੂੰ ਜੀ ਜੀ
ਹਾਥੀ ਤੇ ਰੱਖਣਾ, ਹੁਣ ਹਾਥੀਆਂ ਦਾ ਜ਼ਮਾਨਾ ਚਲਾ ਗਿਆ ਤੇ ਹੁਣ ਆਪਣੇ ਕੋਲ ਪਾਲਕੀ ਹੈ। ਪੰਜ ਪਿਆਰੇ ਸਾਹਿਬਾਨ ਵੀ ਹੁੰਦੇ ਆ, ਗੱਤਕੇ ਵਾਲੇ ਸਿੰਘ ਵੀ ਹੁੰਦੇ ਆ, ਨਿਹੰਗ ਸਿੰਘ ਫੌਜਾਂ ਵੀ ਹੁੰਦੀਆਂ ਆ ਤੇ ਬਹੁਤ ਵੱਡਾ ਇੱਕ ਪ੍ਰਚਾਰ ਸਿੱਖੀ ਦਾ ਉੱਚੇ ਮਾਧਿਅਮ ਨਾਲ ਕੀਤਾ ਜਾਂਦਾ।
ਜੀ। ਤਾਂ ਇਹ ਅਸੀਂ ਮਹਾਂਕੁੰਭ ਪ੍ਰਯਾਗਰਾਜ ਦੇ ਵਿੱਚ ਹਾਂ।
ਸਾਰੇ ਲੈ ਲਓ ਆਪ।
ਨਿਰਮਲੀ ਸੰਪਰਦਾਇ ਜਦੋਂ ਸ਼ਾਹੀ ਇਸ਼ਨਾਨ ਕਰਦਾ ਤਾਂ ਪਾਲਕੀ ਸਾਹਿਬ ਜਿਹੜੀ ਜਾਂਦੀ ਹੈ, ਗੁਰੂ ਮਹਾਰਾਜ ਸਾਹਿਬ ਦਾ ਸਰੂਪ ਜਾਂਦਾ, ਉਸ ਨੂੰ ਸੋਨੇ ਦੀ ਪਾਲਕੀ ਦੇ ਵਿੱਚ ਲਿਜਾਇਆ ਜਾਂਦਾ। ਸੋਨੇ ਦੀ ਪਾਲਕੀ ਤਿਆਰ ਕੀਤੀ ਗਈ ਹੈ। ਔਰ ਦੂਜੇ ਪਾਸੇ ਜਿਹੜੇ ਹੈਗੇ ਨੇ ਅੱਗੇ ਇਹ ਬਾਬਾ ਜੀ ਇਹ ਦੂਜੇ ਤੋਂ
ਇਹ ਇਹਨਾਂ ਵਿੱਚ ਸਾਰੇ ਜਿਹੜੇ ਮਹਾਂਪੁਰਖ ਆਉਂਦੇ ਆ ਉਹ ਬੈਠਦੇ ਆ ਪਿੱਛੇ ਪਿੱਛੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਿੱਛੇ ਪਿੱਛੇ ਇਹਨਾਂ ਵਿੱਚ ਮਹਾਂਪੁਰਖ ਬੈਠਦੇ, ਉਹ ਵੀ ਇੱਕ ਸਨਮਾਨ ਹੈ ਸਾਡਾ, ਸ਼ਾਹੀ ਆ ਵੀ ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਨੇ।
ਜੀ ਜੀ ਇਹ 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 ਅੱਗੇ ਇਹ ਤੁਵੰਤ ਜਿਹੜੇ ਹੈਗੇ ਨੇ
ਇਹ ਇਹਨਾਂ ਨੂੰ ਧਜਾ ਕਹਿੰਦੇ ਆ, ਜਿਵੇਂ ਆਪਣਾ ਨਿਸ਼ਾਨ ਹੁੰਦਾ ਆ, ਸਾਰਿਆਂ ਦੀਆਂ ਆਪੋ ਆਪਣੀਆਂ ਧਜਾ ਆ। ਇਹਦੇ ਵਿੱਚ ਵੀ ਖੰਡੇ ਬਣੇ ਆ, ਕਿਰਪਾਨਾਂ ਬਣੀਆਂ, ਇਹ ਸਭ ਤੋਂ ਅੱਗੇ ਚੱਲਦੀਆਂ ਵਾ। ਇਹ ਸਾਡੀ ਧਵਜ ਆ, ਨਿਸ਼ਾਨੀ ਹੈ, ਸਾਡਾ ਝੰਡਾ ਆ ਇਹ।
ਨਿਸ਼ਾਨੀ ਆਪਣੀ ਲੈ ਹਾਂ ਜੀ
ਮਾਨੋ ਸਾਡਾ ਝੰਡਾ ਸਿੱਖੀ ਦਾ ਏ, ਵੀ ਸਾਡੀ ਸਿੱਖੀ ਦੀ ਨਿਸ਼ਾਨੀ ਸਾਡਾ ਝੰਡਾ ਆ।
ਇਹ ਇਹ ਧਜਾ ਹੈਗੀ ਆ। ਧਜਾ ਦੇ ਪਿੱਛੇ ਜਿਹੜੇ ਹੈਗੇ ਆ ਗੁਰੂ ਮਹਾਰਾਜ ਸਾਹਿਬ ਦੀ ਪਾਲਕੀ ਹੁੰਦੀ ਆ। ਪਾਲਕੀ ਦੇ ਪਿੱਛੇ ਸੰਤ ਮਹਾਂਪੁਰਸ਼ ਹੁੰਦੇ ਨੇ, ਨਿਰਮਲ ਸੰਪਰਦਾਇ ਦੇ ਜਿਹੜੇ ਹੈਗੇ ਨੇ ਮੁਖੀ, ਔਰ ਇਸ ਤੋਂ ਪਿੱਛੇ ਸੰਗਤ ਹੁੰਦੀ ਆ। ਔਰ ਇਹ ਅਸੀਂ ਪਾਲਕੀ ਦਿਖਾ ਰਹੇ ਹਾਂ, ਸੋਨੇ ਦੇ ਵਿੱਚ ਕਲਾਕਿਰਤ ਕੀਤੀ ਹੋਈ ਪਾਲਕੀ ਆ। ਗੁਰੂ ਮਹਾਰਾਜ ਸਾਹਿਬ ਦੇ ਸਰੂਪ ਨੂੰ ਲਿਜਾਣ ਦੇ ਲਈ ਕਰੋੜਾਂ ਰੁਪਏ ਦੀ ਕੀਮਤ ਦੇ ਨਾਲ ਇਹ ਪਾਲਕੀ ਤਿਆਰ ਕੀਤੀ ਗਈ ਹੈ। ਔਰ ਮਹਾਂਕੁੰਭ ਦੇ ਵਿੱਚ ਨਿਰਮਲੀ ਅਖਾੜੇ ਦੇ ਵਿੱਚ, ਪੰਚਾਇਤੀ ਅਖਾੜੇ ਦੇ ਵਿੱਚ ਪਾਲਕੀ ਸੁਸ਼ੋਭਿਤ ਹੈ। ਜਦੋਂ ਸ਼ਾਹੀ ਇਸ਼ਨਾਨ ਪਹਿਲਾ ਹੋਇਆ ਔਰ ਹੁਣ ਤਿੰਨ ਤਰੀਕ ਨੂੰ ਜਿਹੜਾ ਸ਼ਾਹੀ ਇਸ਼ਨਾਨ ਹੈ, ਉਹਦੇ ਵਿੱਚ ਇਸ ਪਾਲਕੀ ਦੇ ਵਿੱਚ, ਸੋਨੇ ਦੀ ਬਣੀ ਪਾਲਕੀ ਦੇ ਵਿੱਚ ਸਿੰਘ ਗੁਰੂ ਮਹਾਰਾਜ ਸਾਹਿਬ ਦੀ ਸਰੂਪ ਜਿਹੜਾ ਹੈਗਾ ਉਸ ਸਵਾਰੀ ਨੂੰ ਜਿਹੜਾ ਲੈ ਕੇ ਜਾਣਗੇ ਔਰ ਸ਼ਾਹੀ ਇਸ਼ਨਾਨ ਕਰਨਗੇ।
ਇੱਕ ਮੈਂ ਆਪ ਜੀ ਨੂੰ ਹੋਰ ਗੱਲ ਮੈਨੂੰ ਭੁੱਲ ਗਈ, ਜਦੋਂ ਆਪਾਂ ਮਨੋ ਇਹ ਲੈ ਕਰਕੇ ਪਾਲਕੀ ਉੱਥੇ ਪਹੁੰਚਣਾ ਆ ਮੇ- ਜਦੋਂ ਸੰਗਮ ਤੇ ਪਹੁੰਚਣਾ ਤੇ ਜਿਹੜੇ ਮੇਲਾ ਅਧਿਕਾਰੀ, ਉੱਚ ਅਧਿਕਾਰੀ ਲੋਕ ਆ, ਉਹ ਸਾਰੇ ਉੱਥੇ ਖੜੇ ਹੁੰਦੇ ਆ। ਜਿਹੜਾ ਵੀ ਜਾਂਦਾ ਆ ਅਖਾੜਾ, ਉਹਦਾ ਸਨਮਾਨ ਕਰਦੇ ਆ ਤੇ ਸਭ ਤੋਂ ਪਹਿਲਾਂ ਉਹ ਮਾਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚੜਾਉਂਦੇ ਆ। ਮੇਲੇ ਦੇ ਮੇਨ ਜਿਹੜੇ ਉੱਚ ਅਧਿਕਾਰੀ ਆ, ਹੱਥ ਜੋੜ ਕੇ ਖੜੇ ਹੁੰਦੇ ਆ, ਪੈਰਾਂ 'ਚ ਜੁੱਤਾ ਲਾਹ ਕੇ ਸਨਕਾ ਸਨਮਾਨ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਆ ਕਰਕੇ ਪਹਿਲਾਂ ਮਾਲਾ ਚੜਾਉਂਦੇ ਆ, ਸਤਿਕਾਰ ਕਰਦੇ ਆ ਤੇ ਉਸ ਤੋਂ ਬਾਅਦ ਮਹਾਂਪੁਰਖਾਂ ਦਾ ਸਨਮਾਨ ਕਰਦੇ ਆ। ਇਹ ਇੱਕ ਬਹੁਤ ਵੱਡੀ ਐਂਟਰੀ ਆ ਵੀ ਮੇਲੇ ਦੇ ਉੱਚ ਅਧਿਕਾਰੀ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸਨਮਾਨ ਕਰਦੇ ਆ ਹੱਥ ਜੋੜ ਕੇ।
ਇਹ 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 ਆ ਇੱਥੇ ਮਹਾਂਕੁੰਭ ਦੇ ਪ੍ਰਾਰੰਭ ਦੇ ਵਿੱਚ ਸਿੱਖ ਧਰਮ ਦੀ ਪਹਿਚਾਣ ਕੀ ਹੈ, ਸਿੱਖ ਧਰਮ ਦੀ ਇੱਥੇ ਪਛਾਣ ਕੀ ਹੈ? ਸਿੱਖ ਧਰਮ ਦੀ ਪਛਾਣ ਹੈ ਕਿ ਜਦੋਂ ਗੁਰੂ ਮਹਾਰਾਜ ਸਾਹਿਬ ਦੇ ਸਰੂਪ ਦੀ ਸਵਾਰੀ ਹੁੰਦੀ ਹੈ, ਸ਼ਾਹੀ ਇਸ਼ਨਾਨ ਨਿਰਮਲੀ ਸੰਪਰਦਾਇ ਅਖਾੜਾ ਕਰਦਾ, ਤਾਂ ਉਦੋਂ ਵੱਡੇ ਤੋਂ ਵੱਡਾ ਅਧਿਕਾਰੀ ਵੀ ਜਿਹੜਾ ਹੈਗਾ ਨਿਮਰ ਹੋ ਕੇ, ਨਿਮਾਣਾ ਹੋ ਕੇ ਗੁਰੂ ਮਹਾਰਾਜ ਸਾਹਿਬ ਦੇ ਸਰੂਪ ਨੂੰ ਜਿਹੜਾ ਹੈਗਾ ਉਹ ਸਮਰਪਿਤ ਹੋ ਜਾਂਦਾ ਔਰ ਸ਼ਾਹੀ ਇਸ਼ਨਾਨ ਦੇ ਵਿੱਚ ਜਿਹੜਾ ਹੈਗਾ ਸ਼ਾਮਲ ਹੁੰਦਾ। ਕੁੰਭ ਦੇ ਵਿੱਚ ਬਹੁਤ ਸਾਰੇ ਅਖਾੜੇ ਨੇ ਔਰ ਉਹਨਾਂ ਅਖਾੜਿਆਂ ਦਾ ਆਪਣਾ ਇਤਿਹਾਸ ਆ। ਅਸੀਂ ਇਸ ਵੇਲੇ ਨਿਰਮਲੀ ਸੰਪਰਦਾਇ ਪੰਚਾਇਤੀ ਅਖਾੜੇ ਦੇ ਵਿੱਚ ਆ ਔਰ ਮੇਰੇ ਪਿੱਛੇ ਇਸ ਪੂਰੇ ਇਤਿਹਾਸ ਨੂੰ ਦਰਸਾਉਂਦਾ ਹੋਇਆ ਤਮਾਮ ਅਖਾੜੇ ਜਿਹੜੇ ਮੁਖੀ ਹੁਣ ਤੱਕ ਰਹੇ ਉਹਨਾਂ ਦਾ ਇਹ ਜਿਹੜੇ ਸੰਤ ਬਾਬਾ ਮਹਿਤਾਬ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅਠਾਰਾਂ ਸੌ ਬਾਹਠ ਦੇ ਵਿੱਚ ਜਿਹੜੀ ਕਿ ਇਸ ਪੰਚਾਇਤੀ ਅਖਾੜੇ ਦਾ ਸਥਾਪਨਾ ਕੀਤੀ।
ਇੱਥੋਂ ਤੋਂ ਸ਼ੁਰੂ ਹੋਇਆ।
ਇਸ ਤੋਂ ਬਾਅਦ ਪੰਡਿਤ ਰਾਮ ਸਿੰਘ ਜੀ ਮਹਾਰਾਜ ਜਿਹੜੇ ਕਬੀਰੀ, ਇਸ ਤੋਂ ਬਾਅਦ ਇਹ ਜਿਹੜੇ ਹੈਗੇ ਨੇ ਇਹਨਾਂ ਨੇ ਵਾਂਗਡੋਰ ਸੰਭਾਲਤੀ। ਇਸ ਤੋਂ ਬਾਅਦ ਉਦੇ ਸਿੰਘ ਜੀ ਮਹਾਰਾਜ, ਇਸ ਤੋਂ ਬਾਅਦ ਪੰਡਿਤ ਸਾਧੂ ਸਿੰਘ ਜੀ ਮਹਾਰਾਜ ਪਟਿਆਲੇ ਵਾਲੇ, ਇਸ ਤੋਂ ਬਾਅਦ ਰਾਮ ਸਿੰਘ ਜੀ ਮਹਾਰਾਜ ਹਰੀਕੇ ਵਾਲੇ, ਇਸ ਤੋਂ ਬਾਅਦ ਪੰਡਿਤ ਦਇਆ ਸਿੰਘ ਜੀ ਮਹਾਰਾਜ ਉੱਗੋ ਵਾਲੇ, ਇਸ ਤੋਂ ਬਾਅਦ ਜੀਵਨ ਸਿੰਘ ਜੀ ਮਹਾਰਾਜ ਕਾਛੀ ਵਾਲੇ, ਇਸ ਤੋਂ ਬਾਅਦ ਮਹੰਤ ਸੁੱਚਾ ਸਿੰਘ ਜੀ ਮਹਾਰਾਜ ਪਿੰਡੀ ਬੇਗ ਵਾਲੇ, ਇਸ ਤੋਂ ਬਾਅਦ ਪੰਡਿਤ ਬਲਬੀਰ ਸਿੰਘ ਜੀ ਮਹਾਰਾਜ ਤੇ ਹੁਣ ਇਸ ਵੇਲੇ ਸਵਾਮੀ ਗਿਆਨ ਗਿਆਨਦੇਵ ਜੀ ਮਹਾਰਾਜ ਗਿਆਨਦੇਵ ਸਿੰਘ ਜੀ ਜਿਹੜੇ ਹੈਗੇ ਨੇ ਇਸ ਵਕਤ ਜਿਹੜੇ ਹੈਗੇ ਨੇ ਨਿਰਮਲੀ ਅਖਾੜੇ ਦੇ ਮੁਖੀ ਨੇ, ਨਿਰਮਲੀ ਅਖਾੜੇ ਨੂੰ ਦੇਖ ਰੇਖ ਜਿਹੜੇ ਹੈਗੇ ਨੇ ਉਹ ਕਰ ਰਹੇ ਨੇ। ਔਰ ਇਸ ਮਹਾਂਕੁੰਭ ਦੇ ਵਿੱਚ ਅਸੀਂ ਜੋ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਮਹਾਂਕੁੰਭ ਦੇ ਵਿੱਚ ਨਿਰਮਲੀ ਅਖਾੜੇ ਦਾ ਇਤਿਹਾਸ ਕੀ ਆ ਔਰ ਨਿਰਮਲੀ ਅਖਾੜੇ ਦਾ ਜਿਹੜਾ ਹੈਗਾ ਇਸ ਦੇ ਵਿੱਚ ਜਦੋਂ ਅਖਾੜੇ ਦੇ ਵਿੱਚ ਸ਼ੋਭਿਤ ਹੁੰਦੇ ਨੇ ਸ਼ਾਹੀ ਇਸ਼ਨਾਨ ਦੇ ਵਿੱਚ, ਉਸ ਦੇ ਵਿੱਚ ਇਸ ਦੀ ਮਹੱਤਤਾ ਕੀ ਹੈ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ।
ਬਹੁਤ ਵੱਡਾ ਇਤਿਹਾਸ ਅਸੀਂ ਦਰਸ਼ਕਾਂ ਨੂੰ, ਸਾਡੀ ਸੰਗਤ ਨੂੰ ਦੱਸ ਰਹੇ ਸੀ ਜੀ। ਮਹਾਂਕੁੰਭ ਦੇ ਵਿੱਚ ਸ਼ਾਹੀ ਇਸ਼ਨਾਨ ਦੇ ਵਿੱਚ ਜਿਹੜਾ ਨਿਰਮਲੀ ਪੰਚਾਇਤੀ ਅਖਾੜਾ, ਉਹਦਾ ਇਤਿਹਾਸ ਕੀ ਹੈ ਜੀ?
ਇਹ ਨਿਰਮਲ ਪੰਚਾਇਤੀ ਅਖਾੜਾ ਹੈ। ਨਿਰਮਲ ਪੰਚਾਇਤੀ ਅਖਾੜਾ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਪੂਰੀ ਵਿਸ਼ਵ ਦੇ ਵਿੱਚ ਸਿੱਖ ਦਾ ਪ੍ਰਚਾਰ ਪ੍ਰਸਾਰ ਮਹਾਂਕੁੰਭ ਦੇ ਜ਼ਰੀਏ ਜਦੋਂ ਬਾਬਾ ਜੀ ਹੁੰਦਾ ਵੇਖਦੇ ਹੋ, ਕਿਸ ਤਰੀਕੇ ਦਾ ਮਹਿਸੂਸ ਕਰਦੇ ਹੋ?
ਇਹ ਜੋ ਕੁੰਭ ਹੈ, ਇਹ ਇੱਥੇ ਜਿੰਨੇ ਵੀ ਭਾਰਤ ਦੇ ਵਿੱਚ ਸਾਧੂ ਸੰਤ ਨੇ, ਜਿੰਨੇ ਵੀ ਅਖਾੜੇ ਨੇ, ਇਹ ਉਹਨਾਂ ਦੇ ਸਾਰੇ ਮਹਾਂਪੁਰਸ਼ਾਂ ਦਾ ਐਸੇ ਕੁੰਭ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਕੁੰਭ ਤੇ ਸਾਰੇ ਆਏ ਹੋਏ ਹੈ।
ਹੂੰ
ਇਸ ਕੁੰਭ ਦੇ ਵਿੱਚ ਇੱਕੋ ਹੀ ਇਹ ਸਥਾਨ ਹੈ ਨਿਰਮਲ ਪੰਚਾਇਤੀ ਅਖਾੜਾ, ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਹੈ ਧਵਜਾ, ਜਿਹਨੂੰ ਨਿਸ਼ਾਨ ਸਾਹਿਬ ਹੈ, ਉਹ ਇੱਥੇ ਹੀ ਇੱਕ ਅਖਾੜੇ ਦੇ ਵਿੱਚ ਹੈ, ਜੋ ਗੁਰੂ ਨਾਨਕ ਦੀ ਮਰਿਆਦਾ ਦਾ ਪਾਲਨ ਕਰਦੇ ਹੋਏ ਸਾਰੇ ਜੋ ਹੈ ਸਾਰਿਆਂ ਦੇ ਵਿੱਚ ਸਮਨਵय ਸਥਾਪਿਤ ਕਰਨ ਉਹਨਾਂ,
ਹੂੰ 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 ਜੀ
ਕਿਉਂਕਿ ਗੁਰੂ ਨਾਨਕ ਦੇਵ ਨੇ ਜੋ ਪੰਥ ਚਲਾਇਆ ਹੈ, ਇਹ ਦਸੋਂ ਪਾਤਸ਼ਾਹੀਆਂ ਤੱਕ ਉਹਨਾਂ ਦਾ ਜੋ ਸੰਦੇਸ਼ ਹੈ, ਉਪਦੇਸ਼ ਚਹੋਂ ਵਰਨਾ ਕਾ ਸਾਂਝਾ।
ਹੂੰ ਹੂੰ ਹੂੰ
ਜਿਤਨੇ ਵੀ ਇਹ ਕੱਲੇ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਇਹ ਨਹੀਂ, ਸੰਸਾਰ ਦੇ ਵਿੱਚ ਜਿੰਨੀਆਂ ਵੀ ਬਨ ਜਾਤੀਆਂ ਹੈ, ਅੰਨ ਜੋ ਪਿਛੜੇ ਵਰਗ ਨੇ, ਉਹ ਸਾਰੇ ਹੀ ਇਸ ਕੁੰਭ ਦੇ ਵਿੱਚ ਆਉਂਦੇ ਤੇ ਔਰ ਜਿੰਨੇ ਵੀ ਉੱਚ ਕੋਟੀ ਦੇ ਮਹਾਤਮਾ ਨੇ।
ਜੀ
ਇੱਥੇ ਤਾਂ ਕਹਾਵਤ ਹੈ ਕਿ ਜੋ ਹੈ ਜੋ ਅਦ੍ਰਿਸ਼ ਰੂਪ ਦੇ ਵਿੱਚ ਜੋ ਦੇਵੀ ਸ਼ਕਤੀਆਂ ਵੀ ਇਸ ਕੁੰਭ ਦੇ ਵਿੱਚ ਆ ਕਰਕੇ ਇਸ਼ਨਾਨ ਕਰਦੀਆਂ। ਤੇ ਇਹ ਗੁਰੂ ਨਾਨਕ ਸਾਹਿਬ ਦਾ ਪੰਚਾਇਤੀ ਅਖਾੜਾ, ਨਿਰਮਲ ਪੰਚਾਇਤੀ ਅਖਾੜਾ, ਇਹ ਆਪਣੇ ਗੁਰੂਆਂ ਦਾ ਸੰਦੇਸ਼, ਗੁਰਬਾਣੀ ਦਾ ਸੰਦੇਸ਼, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਸੰਦੇਸ਼ ਹੈ, ਇਹ ਉਸ ਨੂੰ ਜੋ ਹੈ ਔਰ ਭਾਈਚਾਰਾ ਸਥਾਪਿਤ ਕਰਨ ਵਾਲੇ ਸਾਰੇ ਸੰਤਾਂ ਨੂੰ ਮਿਲਣ।
ਹੂੰ ਹੂੰ
ਇਹ ਤੇਰ੍ਹਵਾਂ ਅਖਾੜਾ ਹੈ ਜਿਹਦੇ ਵਿੱਚ
ਜੀ। ਪਰ ਪਰ ਬਾਬਾ ਜੀ, ਇਹ ਸੋਸ਼ਲ ਮੀਡੀਆ 'ਤੇ ਆਮ ਲੋਕਾਂ ਦੇ ਵਿੱਚ ਧਾਰਨਾ ਕਿਉਂ ਬਣ ਗਈ ਕਿ ਮਹਾਂਕੁੰਭ ਮਹਿਜ਼ ਤੇ ਮਹਿਜ਼ ਹਿੰਦੂ ਵਰਗ ਨੂੰ ਰਿਪਰੈਜ਼ੈਂਟ ਕਰਦਾ, ਹਿੰਦੂ ਵਰਗ ਦੇ ਲਈ ਹੈ ਜੀ? ਜੇ ਕੋਈ ਹੋਰ ਜਾਤੀ ਦਾ ਆਉਂਦਾ, ਉਸ ਨੂੰ ਕੋਈ ਆਰ ਐਸ ਐਸ ਦਾ ਟੈਗ, ਕੋਈ ਹੋਰ ਸਰਟੀਫਿਕੇਟ ਵੀ।
ਇਹ ਕਿਸੇ ਵਾਸਤੇ ਨਹੀਂ, ਇਹ ਤਾਂ ਆਪਣੇ ਮਨ ਦੀ ਗੱਲ ਹੈ।
ਹੂੰ
ਜਿਹਦਾ ਮਨ ਇਸ਼ਨਾਨ ਕਰਨ ਦਾ ਹੈ, ਉਸ ਨੂੰ ਕੋਈ ਨਹੀਂ ਰੋਕਦਾ।
ਹੂੰ
ਉਹ ਕਿਸੇ ਵੀ ਤੁਸੀਂ ਕੁਝ ਦਿਨ ਪਹਿਲੇ ਇਹ ਸੰਦੇਸ਼ ਸੀ ਕਿ ਇੱਥੇ ਦੂਸਰੀਆਂ ਜਾਤੀਆਂ ਨਹੀਂ ਇਸ਼ਨਾਨ ਕਰਨ, ਜਿਨ੍ਹਾਂ ਨੂੰ ਅੱਜ ਆਪਾਂ ਮੁਸਲਮਾਨ ਕਰੇ, ਉਹ ਵੀ ਆ ਕਰਕੇ ਇੱਥੇ ਇਸ਼ਨਾਨ ਕਰ ਰਹੇ ਹੈ।
ਹੂੰ
ਮੀਡੀਆ ਦੇ ਵਿੱਚ ਦੇਖ ਰਹੇ ਹੈ, ਉਹ ਇਸ਼ਨਾਨ ਕਰ ਰਹੇ ਹੈ।
ਹੂੰ
ਜਿਹਦਾ ਮਨ ਹੈ ਗੰਗਾ ਇਸ਼ਨਾਨ ਦਾ, ਉਸ ਨੂੰ ਕੋਈ ਨਹੀਂ ਰੋਕ ਸਕਦਾ।
ਹੂੰ ਜੀ
ਤੇ ਗੰਗਾ ਇੱਥੇ ਆਪ ਜੋ ਹੈ ਗੁਰੂ ਤੇਗ ਬਹਾਦਰ ਸਾਹਿਬ ਐਸਾ ਸਥਾਨ ਤੇ ਆਏ ਹੈ, ਛੇ ਮਹੀਨੇ ਰਹੇ ਹੈ।
ਹੂੰ ਜੀ
ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ,
ਹੂੰ
ਛੇ ਮਹੀਨੇ ਇੱਥੇ ਰਹੇ। ਤੇ ਇਹ ਜਿਹੜਾ ਮਾਘ ਦਾ ਮਹੀਨਾ ਹੈ, ਇਹ ਪੂਰਾ ਉਹ ਇੱਥੇ ਜੋ ਬਲਕਿ ਕਲਪਵਾਸ ਕਹਿੰਦੇ ਇੱਕ ਮਹੀਨੇ ਤੇ ਦੋ ਮਹੀਨੇ ਨੂੰ, ਤੇ ਉਹ ਤਾਂ ਛੇ ਮਹੀਨੇ ਰਹੇ ਇੱਥੇ ਤੇ ਇਸ਼ਨਾਨ ਵੀ ਕੀਤਾ, ਆਪਣੇ ਸੰਗਤ ਨੂੰ ਵੀ ਕਰਾਇਆ ਤੇ ਦਾਨ ਪੁੰਨ ਵੀ ਕੀਤਾ।
ਹੂੰ ਹੂੰ ਜੀ ਹੂੰ
ਤੇ ਪੱਕੀ ਸੰਗਤ ਨਾਮ ਦਾ ਸਥਾਨ ਹੈ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਤਪ ਸਥਾਨ, ਪੱਕੀ ਸੰਗਤ ਗੁਰਦੁਆਰਾ ਪ੍ਰਯਾਗ ਦੇ ਵਿੱਚ ਹੈ।
ਜੀ ਜੀ
ਉੱਥੇ ਇਹ ਨਿਰਮਲ ਸੰਪਰਦਾਇ ਦਾ ਹੀ ਸਥਾਨ ਹੈ। ਉਹ ਸੇਵਾ ਨਿਰਮਲ ਪੰਚਾਇਤੀ ਅਖਾੜੇ ਦੀ ਹੈ। ਸੰਤ ਬਾਬਾ ਗਿਆਨ ਸਿੰਘ ਜੀ ਮਹਾਰਾਜ ਉੱਥੇ ਸੇਵਾ ਕਰਾ ਰਹੇ ਆ।
ਜੀ
ਉੱਥੇ ਛੇ ਮਹੀਨੇ ਮਹਾਰਾਜ ਰਹੇ ਤੇ ਮਾਤਾ ਦੇ ਗਰਭ ਦੇ ਵਿੱਚ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਇਸ ਸਥਾਨ ਤੇ ਹੀ ਹੋਇਆ ਹੈ, ਇਸ ਭੂਮੀ ਤੇ, ਪ੍ਰਯਾਗਰਾਜ ਦੀ ਭੂਮੀ ਤੇ ਹੋਇਆ।
ਹੂੰ
ਪਟਨਾ ਸ਼ਹਿਰ ਦੇ ਵਿੱਚ ਜਾ ਕੇ ਉੱਥੇ ਜਨਮ ਹੋਇਆ।
ਜੀ
ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਿਓ। ਉੱਥੇ ਜਨਮ ਹੋਇਆ ਮਾਤਾ ਦੇ ਗਰਭ ਦੇ ਵਿੱਚ, ਇਹ ਪ੍ਰਯਾਗਰਾਜ ਦੇ ਵਿੱਚ ਆਏ ਹੈ। ਤੇ ਗੁਰੂ ਜੀ ਜਿੱਥੇ ਆਪ ਆਏ ਹੋਣ ਤਾਂ ਉਹਨਾਂ ਦੀ ਸੰਗਤਾਂ ਕਿਉਂ ਨਹੀਂ ਆਣਗੀਆਂ?
ਜੀ। ਤਾਂ ਗੁਰੂ ਦੀ ਸੰਗਤ ਲਈ ਕੀ ਸੰਦੇਸ਼ ਹੈ? ਤਾਂ ਗੁਰੂ ਤੇਗ ਬਹਾਦਰ ਜੀ ਇੱਥੇ ਛੇ ਮਹੀਨੇ ਰਹੇ ਔਰ ਛੇ ਮਹੀਨੇ ਉਹਨਾਂ ਨੇ ਇੱਥੇ ਭਗਤੀ ਕੀਤੀ ਔਰ ਇਸ ਦਾ ਮਹਾਂਕੁੰਭ ਪ੍ਰਯਾਗਰਾਜ ਦਾ ਬਹੁਤ ਵੱਡਾ ਇਤਿਹਾਸ ਸਾਡੇ ਗੁਰੂ ਸਾਹਿਬਾਨ ਗੁਰੂ ਤੇਗ ਬਹਾਦਰ ਜੀ ਨਾਲ ਜੁੜਦਾ ਔਰ ਇਸੇ ਕਰਕੇ ਜਿਹੜਾ ਹੈਗਾ ਸੰਪਰਦਾ ਜਿਹੜੀ ਹੈਗੀ, ਨਿਰਮਲ ਸੰਪਰਦਾ ਜਿਹੜੀ ਹੈਗੀ, ਉਸ ਇਤਿਹਾਸਕ ਗੁਰਦੁਆਰਾ ਸਾਹਿਬਾਨ ਦਾ ਸਾਂਭ ਸੰਭਾਲ ਦਾ ਕੰਮ ਵੀ ਕਰ ਰਹੀ ਹੈ ਔਰ ਨਾਲੋਂ ਨਾਲ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਵੇ, ਮਹਾਂਕੁੰਭ ਦੇ ਖਾਸ ਤੌਰ ਤੇ ਜਿਹੜਾ ਪਰਾ ਪ੍ਰਾਰੰਭ ਹੈਗਾ ਇਸ ਦੇ ਵਿੱਚ ਹੋਵੇ, ਇਸ ਨੂੰ ਲੈ ਕੇ ਯਤਨਸ਼ੀਲ ਵੀ ਹੈ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਪ੍ਰਯਾਗਰਾਜ ਮਹਾਂਕੁੰਭ।